ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਰਮਨਦੀਪ ਕੌਰ ਸਮਰਾ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਨਾਲ Care Asia Tv ਤੇ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਮੌਸਮ ਇੱਕ ਵਾਰ ਫਿਰ ਤੋਂ ਆਪਣੇ ਬਦਲਦੇ ਰਸਤਿਆਂ ਦੇ ਵਿੱਚ ਹੈ। ਅਹ ਅਸੀਂ ਸਾਰਿਆਂ ਨੇ ਬਸੰਤ ਪੰਚਮੀ ਨੂੰ ਬਹੁਤ ਇੰਜੋਏ ਕੀਤਾ। ਬੇਸ਼ੱਕ ਕਿ ਉਸ ਦਿਨ ਮੌਸਮ ਜਿਹੜਾ ਹੈ, ਉਹ ਬਹੁਤ ਜ਼ਿਆਦਾ ਜਿਹੜਾ ਉਹ ਚੇਂਜ ਵਾਲਾ ਰਿਹਾ ਹੈ। ਅਹ ਬਸੰਤ ਪੰਚਮੀ ਦਾ ਦਿਨ ਜਿਹੜਾ ਹੈ, ਉਹ ਰੇਨੀ ਸੀਜ਼ਨ ਬਣ ਕੇ ਰਹਿ ਗਿਆ ਸਾਡੇ ਸਾਰਿਆਂ ਦੇ ਲਈ। ਪਰ ਇੱਕ ਚੀਜ਼ ਜਿਹੜੀ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਨੀ, ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ ਕਿ ਬਸੰਤ ਪੰਚਮੀ ਅਸਲ ਦੇ ਵਿੱਚ ਅਸੀਂ ਮਨਾਉਂਦੇ ਕਿਉਂ ਆ। ਬਸੰਤ ਪੰਚਮੀ ਦੇ ਦਿਨ ਅਕਸਰ ਹੀ ਅਸੀਂ ਇਹ ਗੱਲ ਕਹਿੰਦੇ ਕਿ ਆਈ ਬਸੰਤ ਤੇ ਪਾਲਾ ਉਡੰਤ, ਪਰ ਅਸਲ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਬਸੰਤ ਦਾ ਮੌਸਮ ਸ਼ੁਰੂ ਨਹੀਂ ਹੁੰਦਾ। ਬਸੰਤ ਪੰਚਮੀ ਜਿਹੜੀ ਹੈ ਉਹ ਸਾਡੇ ਲਈ ਉਹ ਉਹਨੂੰ ਅਸੀਂ ਉਤਸ਼ਾਹ ਦੇ ਨਾਲ ਇਸ ਕਰਕੇ ਮਨਾਉਂਦੇ ਆ ਕਿਉਂਕਿ ਬਸੰਤ ਪੰਚਮੀ ਤੋਂ ਬਾਅਦ ਸਰਦੀ ਵਾਲਾ ਮੌਸਮ ਤੇ ਬਸੰਤ ਰੁੱਤ ਜਿਹੜੀ ਹੈ ਉਹ ਆਪਸ ਦੇ ਵਿੱਚ ਇੱਕ ਸੰਧੀ ਕਰ ਰਹੀ ਹੈ। ਮਤਲਬ ਨਾ ਤਾਂ ਸਰਦੀ 'ਚ ਪੂਰੀ ਤਰ੍ਹਾਂ ਗਈ ਹੈ, ਨਾ ਬਸੰਤ ਰੁੱਤ ਪੂਰੀ ਤਰ੍ਹਾਂ ਆਈ ਹੈ। ਜਿਹੜਾ ਉਹਦਾ ਵਿਚਕਾਰਲਾ ਸਮਾਂ ਹੈ, ਜਿਹਨੂੰ ਅਸੀਂ ਸੰਧੀ ਕਾਲ ਕਹਿੰਦੇ ਆ, ਇਹ ਉਹ ਰੁੱਤ ਸ਼ੁਰੂ ਹੋ ਚੁੱਕੀ ਹੈ। ਔਰ ਇੱਕ ਜਿਹੜੀ ਸਭ ਤੋਂ ਜ਼ਰੂਰੀ ਤੇ ਧਿਆਨ ਦੇਣ ਯੋਗ ਗੱਲ ਹੈ ਕਿ ਬਸੰਤ ਪੰਚਮੀ ਤੋਂ ਬਾਅਦ ਅ, ਪੰਦਰਾਂ ਫਰਵਰੀ ਤੱਕ ਦਾ ਜਿਹੜਾ ਸਮਾਂ ਹੁੰਦਾ ਹੈ, ਉਹ ਸਾਡੇ ਸਾਰਿਆਂ ਦੇ ਲਈ ਬੜਾ ਹੀ ਧਿਆਨ ਦੇਣ ਯੋਗ ਵਾਲਾ ਹੁੰਦਾ ਹੈ। ਕਿਉਂ? ਕਿਉਂਕਿ ਇਸ ਰੁੱਤ ਦੇ ਵਿੱਚ ਸਾਡੇ ਸਰੀਰ ਦੇ ਅੰਦਰ ਸਰਦੀ ਦੇ ਮੌਸਮ ਦੇ ਵਿੱਚ ਜਿੰਨਾ ਵੀ ਕਫ ਜਮ੍ਹਾਂ ਹੋਇਆ ਹੁੰਦਾ ਹੈ, ਇਸ ਰੁੱਤ ਦੇ ਵਿੱਚ ਉਸ ਕਫ ਨੇ ਪਿਘਲਣਾ ਹੈ ਔਰ ਜਿਵੇਂ ਹੀ ਉਹ ਕਫ ਪਿਘਲੇਗਾ, ਸਾਡੇ ਸਰੀਰ ਦੇ ਅੰਦਰ ਬਹੁਤ ਜ਼ਿਆਦੀਆਂ ਸਮੱਸਿਆਵਾਂ ਜਿਹੜੀਆਂ ਉਹ ਖੜੀਆਂ ਹੋ ਸਕਦੀਆਂ ਨੇ। ਇਸੇ ਕਰਕੇ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਸਾਡੇ ਪੁਰਾਣੇ ਬ- ਬਜ਼ੁਰਗਾਂ ਦੇ ਵੱਲੋਂ ਮਨਾਇਆ ਜਾਂਦਾ ਸੀ, ਤਾਂ ਜੋ ਕਿ ਅਸੀਂ ਇੱਕ ਚੀਜ਼ ਵੱਲ ਧਿਆਨ ਦੇਣਾ ਸ਼ੁਰੂ ਕਰ ਦਈਏ ਕਿ ਹੁਣ ਮੌਸਮ ਆਪਣੇ ਬਦਲਦੇ ਅਹ, ਸਮੇਂ ਦੇ ਵਿੱਚ ਆ ਗਿਆ ਹੈ, ਤਾਂ ਸਾਨੂੰ ਆਪਣੇ ਖਾਣ ਪੀਣ ਦੇ ਵਿੱਚ, ਆਪਣੇ ਰਹਿਣ ਸਹਿਣ ਦੇ ਵਿੱਚ ਕੀ ਕੀ ਬਦਲਾਵ ਕਰਨੇ ਨੇ, ਉਸ ਤੇ ਅਸੀਂ ਗੱਲਬਾਤ ਕਰਾਂਗੇ। ਬਸੰਤ ਪੰਚਮੀ ਤੋਂ ਬਾਅਦ ਦੇ ਵਿੱਚ ਕਫ ਜਿਹੜਾ ਉਹ ਸਾਡੇ ਸਰੀਰ ਦੇ ਵਿੱਚ ਪ੍ਰਕੋਪਿਤ ਹੋਣਾ ਸ਼ੁਰੂ ਹੋ ਜਾਂਦਾ ਹੈ, ਕਫ ਜਿਹੜਾ ਉਹ ਸਰੀਰ ਦੇ ਅੰਦਰ ਵਧਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਅਸੀਂ ਇਸ ਕਫ ਨੂੰ ਬੈਲੈਂਸ ਕਰਨ ਵਾਸਤੇ ਕਿਸੇ ਵੀ ਤਰ੍ਹਾਂ ਦਾ ਉੱਦਮ ਨਹੀਂ ਕਰਦੇ, ਤਾਂ ਸਾਡੇ ਅੰਦਰ ਵਾਤ ਔਰ ਪਿੱਤ ਜਿਹੜੇ ਦੋਨੋਂ ਹੀ ਬੈਲੈਂਸ ਹੋ ਜਾਣਗੇ ਤੇ ਲਿਵਰ ਨਾਲ ਜੁੜੀਆਂ ਸਮੱਸਿਆਵਾਂ ਸਾਡੇ ਸਰੀਰ ਦੇ ਅੰਦਰ ਹੋਰ ਵੀ ਵਧਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਪੰਦਰਾਂ ਫਰਵਰੀ ਤੱਕ ਦਾ ਜਿਹੜਾ ਸਮਾਂ ਹੈ, ਜਿਹੜਾ ਸਾਡੀ ਰੁੱਤ ਹੈ, ਉਹ ਸਾਨੂੰ ਇਹ ਕਹਿੰਦੀ ਹੈ ਕਿ ਇਸ ਸਮੇਂ ਦੇ ਵਿੱਚ ਅਹ, ਜਿੰਨੇ ਵੀ ਜਿਨ੍ਹਾਂ ਦੀ ਬਾਡੀ ਕਫ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਦੀ ਬਾਡੀ 'ਚ ਕਫ ਜ਼ਿਆਦਾ ਬਣਦਾ ਹੈ, ਕੋਸ਼ਿਸ਼ ਕਰੋ ਕਿ ਆਪਣੇ ਸਰੀਰ ਨੂੰ ਆਰਾਮ ਦੇ ਵਿੱਚੋਂ ਬਾਹਰ ਕੱਢੋ, ਕਿ ਸਰਦੀ ਦੇ ਮੌਸਮ ਦੇ ਵਿੱਚ ਅਸੀਂ ਰਜਾਈਆਂ ਲੈ ਕੇ ਚੰਗਾ ਖਾਣ ਪੀਣ ਖਾਧਾ ਹੈ, ਖੋਏ ਖਾਧੇ ਆ, ਗਜਰੇਲੇ ਖਾਧੇ ਆ, ਪਿੰਨੀਆਂ ਖਾਧੀਆਂ, ਬਟ ਇਹ ਹੁਣ ਉਹ ਮੌਸਮ ਆ ਗਿਆ ਜਿਹੜਾ ਸਾਨੂੰ ਇਹ ਕਹਿ ਰਿਹਾ ਕਿ ਜਿੰਨਾ ਵੀ ਪਿਛਲਾ ਖਾਣ ਪੀਣ ਹੈ ਉਹਨੂੰ ਇੱਕ ਵਾਰੀ ਰੋਕ ਦਿੱਤਾ ਜਾਵੇ ਔਰ ਸਰੀਰ ਨੂੰ ਜਿਹੜਾ ਹਰ ਰੋਜ਼ ਘੱਟੋ ਘੱਟ ਪੰਦਰਾਂ ਮਿੰਟ ਦੀ ਐਕਸਰਸਾਈਜ਼ ਜਿਹੜੀ ਆ, ਬੇਸ਼ੱਕ ਉਹ ਸੈਰ ਕਰ ਰਹੇ ਹੋ, ਹਲਕਾ ਵਾਰਮ ਅਪ ਹੋ ਰਹੇ ਹੋ ਜਾਂ ਫਿਰ ਤੁਸੀਂ ਯੋਗਾ ਸ਼ੁਰੂ ਕਰ ਰਹੇ ਹੋ, ਪੰਦਰਾਂ ਫਰਵਰੀ ਤੱਕ ਇਹ ਚੀਜ਼ਾਂ ਕਰਨੀਆਂ ਜ਼ਰੂਰੀ ਹੈ ਤਾਂ ਜੋ ਜਿਹੜਾ ਕਫ ਹੈ ਉਹ ਬਾਡੀ ਵਿੱਚੋਂ ਡੀਟੌਕਸ ਹੋਣਾ ਸ਼ੁਰੂ ਹੋ ਜਾਏ। ਅਕਸਰ ਅਸੀਂ ਕਹਿੰਦੇ ਹਾਂ ਕਿ ਬਸੰਤ ਪੰਚਮੀ ਵਾਲੇ ਦਿਨ ਅਸੀਂ ਕਹਿੰਦੇ ਕਿ ਵਿੱਦਿਆ ਦਾ ਜਿਹੜਾ ਸਰਸਵਤੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਪੜ੍ਹਨਾ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹਾਰਡ ਕੰਮ ਹੈ, ਜਿਹਦੇ ਵਿੱਚ ਸਾਨੂੰ ਫੋਕਸ ਤੇ ਕੰਸੰਟ੍ਰੇਸ਼ਨ ਲਗਾਉਣੀ ਪੈਂਦੀ ਹੈ, ਔਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਇਦਾਂ ਦੇ ਹਾਰਡ ਕੰਮ ਕਰਦੇ ਤਾਂ ਜਿਹੜਾ ਸਾਡਾ ਕਫ ਹੈ ਉਹ ਪਿਘਲ ਕੇ ਬਾਡੀ ਦੇ ਵਿੱਚੋਂ ਡੀਟੌਕਸ ਹੋ ਜਾਂਦਾ ਹੈ, ਜਿਹਦੇ ਨਾਲ ਕਿ ਸਾਡਾ ਵਾਤ ਔਰ ਜਿਹੜੀ ਸਾਡੀ ਪਿੱਤ ਹੈ ਉਹ ਦੋਨੋਂ ਬੈਲੈਂਸ ਦੇ ਵਿੱਚ ਰਹਿੰਦੇ ਆ। ਔਰ ਬਸੰਤ ਦੇ ਰੁੱਤ, ਜਿਹੜੀ ਰੁੱਤ ਦੇ ਵਿੱਚ ਪੀਲਾ ਰੰਗ ਜਿਹੜਾ ਉਹਨੂੰ ਪਹਿਨਣ ਦਾ ਜਿਹੜਾ ਜ਼ਿਆਦਾ ਸੁਝਾਅ ਦਿੱਤਾ ਜਾਂਦਾ, ਜ਼ਿਆਦਾ ਚਲਨ ਕੀਤਾ ਜਾਂਦਾ ਇਸ ਚੀਜ਼ ਦਾ ਕਿ ਜਿਹੜਾ ਯੈਲੋ ਕਲਰ ਹੈ ਉਹ ਸਾਡੇ ਮਨ ਨੂੰ ਸ਼ਾਂਤੀ ਦਿੰਦਾ, ਸਾਡੇ ਬ੍ਰੇਨ ਦੀ ਕੰਸੰਟ੍ਰੇਸ਼ਨ ਨੂੰ ਵਧਾਉਂਦਾ, ਸਾਡੇ ਫੋਕਸ ਨੂੰ ਵਧਾਉਂਦਾ। ਤਾਂ ਅਸੀਂ ਧਿਆਨ ਦਈਏ ਕਿ ਜਦੋਂ ਵੀ ਰੁੱਤਾਂ ਬਦਲਦੀਆਂ ਨੇ, ਉਹਨਾਂ ਦਾ ਸਾਡੇ ਸਰੀਰ ਦੇ ਉੱਤੇ, ਸਾਡੇ ਮਨ ਦੇ ਉੱਤੇ ਬਹੁਤ ਗਹਿਰਾ ਸੰਬੰਧ ਹੁੰਦਾ ਹੈ। ਔਰ ਕੁਦਰਤੀ ਸਿਹਤ ਵਿਗਿਆਨ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਵੱਲੋਂ ਜਿਹੜੀ ਇਹ ਚੀਜ਼ ਹੈ ਇਹਨੂੰ ਬੜੇ ਇਹਨੂੰ ਆਪਣੇ ਆਪ ਨਾਲ ਇਸ ਤਰੀਕੇ ਦੇ ਨਾਲ ਜੋੜਿਆ ਜਾਂਦਾ ਸੀ ਕਿ ਰੁੱਤਾਂ ਦੇ ਬਦਲਾਵ ਨੂੰ ਵੀ ਅਸੀਂ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਹਾਂ। ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਵੀ ਕੁਦਰਤ ਦੇ ਨਾਲ ਇਸੇ ਤਰੀਕੇ ਨਾਲ ਜੁੜੇ ਰਹੀਏ, ਆਪਣੇ ਬਜ਼ੁਰਗਾਂ ਦੇ ਉਸ ਡੀਐਨਏ ਨੂੰ ਅੱਗੇ ਦੀ ਅੱਗੇ ਲੈ ਕੇ ਜਾਈਏ। ਬਸੰਤ ਪੰਚਮੀ ਦਾ ਦਿਨ ਸਾਡੇ ਸਾਰਿਆਂ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਦਿਨ ਹੈ, ਕਿਉਂਕਿ ਜਦੋਂ ਅਸੀਂ ਬਸੰਤ ਪੰਚਮੀ ਤੋਂ ਬਾਅਦ ਪੰਦਰਾਂ ਫਰਵਰੀ ਤੱਕ ਆਪਣੀ ਬਾਡੀ ਨੂੰ ਡੀਟੌਕਸ ਕਰਨਾ ਸ਼ੁਰੂ ਕਰ ਦਿੰਦੇ ਹਾਂ, ਖਾਣ ਪੀਣ 'ਚ ਬਦਲਾਵ ਕਰਦੇ ਨੇ, ਸਪਾਈਸੀ ਫੂਡ ਜਿਹੜਾ ਐਡ ਕਰਦੇ ਹਾਂ, ਜਿਵੇਂ ਕਿ ਜਿੰਜਰ ਹੋ ਗਿਆ, ਜਿੰਜਰ ਵਾਲਾ ਪਾਣੀ ਹੋ ਗਿਆ, ਸੌਂਫ ਇਲਾਇਚੀ ਵਾਲਾ ਪਾਣੀ ਪੀਣ ਦੇ ਵਿੱਚ ਸ਼ੁਰੂ ਕਰੋ, ਜਿਹਦੇ ਨਾਲ ਕੀ ਹੈ ਕਿ ਸਾਡੇ ਅੰਦਰਲਾ ਜਿਹੜਾ ਕਫ ਹੈ ਉਹ ਨਿਕਲਣਾ ਬਾਹਰ ਸ਼ੁਰੂ ਹੋ ਜਾਵੇ, ਤਾਂ ਜੋ ਸਾਡੇ ਸਰੀਰ ਦੇ ਅੰਦਰ ਵਾਤ ਤੇ ਪਿੱਤ ਦੋਨੋਂ ਪ੍ਰਕੋਪਿਤ ਹੋਣ ਤੋਂ ਬਚ ਸਕਣ ਤੇ ਅਸੀਂ ਅਗਲੇ ਸੀਜ਼ਨ ਦੇ ਲਈ, ਅਗਲੇ ਇੱਕ ਸਾਲ ਦੇ ਲਈ ਆਪਣੀ ਬਾਡੀ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਰ ਕਰ ਸਕੀਏ। ਉਮੀਦ ਕਰਦੇ ਹਾਂ ਤੁਸੀਂ ਵੀ ਅਗਲੇ ਦਿਨਾਂ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਪੂਰਾ ਪੂਰਾ ਧਿਆਨ ਰੱਖੋਗੇ ਤੇ ਨੈਕਸਟ ਫਿਰ ਇੱਕ ਨਵੇਂ ਮੌਸਮ ਦੇ ਵਿੱਚ ਤੁਹਾਡੇ ਖਾਣ ਪੀਣ ਨੂੰ ਲੈ ਕੇ ਨਵੀਂ ਵੀਡੀਓ ਲੈ ਕੇ ਫਿਰ ਆਵਾਂਗੇ। ਧੰਨਵਾਦ।